ਬਟਿੰਡਾ ਪੁਲਿਸ ਨੇ ਵਿੱਦ ਦਿਨ ਇੱਕ ਫਿਰੋਤੀ ਦੀ ਕਾਲ ਆਈ ਸੀਗੀ ਇੱਕ ਬਿਜ਼ਨਸਮੈਨ ਨੂੰ ਉਹਦੇ ਤਹਿਤ ਅਸੀਂ ਇੱਕ ਐਕਸਟਰਸ਼ਨ ਦਾ ਪਰਚਾ ਅੰਡਰ ਸੈਕਸ਼ਨ 308 2 ਔਰ 351 3 ਬੀ ਐਨ ਐਸ ਜਿਹੜਾ ਇਕੁਇਵਲੈਂਟ 384 506 ਆਈ ਪੀ ਸੀ ਦਾ ਹੁੰਦਾ ਐਫ ਆਈ ਆਰ ਨੰਬਰ 138 ਦਰਜ ਕੀਤਾ ਸੀਗਾ ਸਿਵਲ ਲਾਈਨਸ ਦਾ ਬਟਿੰਡੇ ਥਾਣੇ 'ਚ ਇਸ 16 ਤਰੀਕ ਨੂੰ ਜੀ ਜਿਹੜਾ ਮਦਈਆ ਨੂੰ अराउंड ਦੁਪਹਿਰੇ 3 ਵਜੇ ਇੱਕ WhatsApp कॉल ਆਈ ਸੀ ਜ ਜਿਹਦੇ ਚ ਕਾਲਰ ਕਹਿ ਰਿਹਾ ਸੀ ਕਿ ਮੈਂ ਦਵਿੰਦਰ ਬੰਬੀਹਾ ਗਰੁੱਪ ਨੂੰ ਬਿਲੋਂਗ ਕਰਦਾ ਔਰ ਜਿਵੇਂ ਪਿੱਛੇ ਹਰਮਨ ਕੁਲਚੇ ਵਾਲੇ ਦਾ ਕਤਲ ਹੋਇਆ ਸੀ ਜੇ ਤੂੰ ਮੈਨੂੰ ਪੈਸੇ ਨਾ ਦਿੱਤੇ ਤੇਰਾ ਵੀ ਉਹੀ ਹਾਲ ਹੋਏਗਾ। ਤੇ ਵਿਕਟਮ ਨੇ ਜਦੋਂ ਸਾਨੂੰ ਰਿਪੋਰਟ ਕੀਤਾ ਤੇ ਅਸੀਂ ਜਿਹੜਾ ਮੈਂ ਤੁਹਾਨੂੰ FIR ਨੰਬਰ ਦੱਸਿਆ ਉਹ ਅਸੀਂ ਪਰਚਾ ਦਰਜ ਕੀਤਾ ਤੇ ਦੋ ਹੋਲ ਕੇਸ ਸਿンス ਇਟਸ ਅ ਵੈਰੀ ਸੀਰੀਅਸ ਕੇਸ ਤੇ SPD ਇਹਨੂੰ ਲੀਡ ਕਰ ਰਹੀ ਸੀ ਸਾਰੀ ਤਫਤੀਸ਼ ਇਹਨਾਂ ਨੇ ਡੀਐਸਪੀ ਸਿਟੀ 2 ਸਰਪਜੀਤ ਭਰਾੜ ਡੀਐਸਪੀ ਡੀ ਰਾਜੇਸ਼ ਐਸਐਚਓ ਸਿਵਲ ਲਾਈਨਸ اور ਸੀਆਈਏ 1 ਦੀ ਟੀਮ ਨੂੰ ਇਸ ਕੇਸ ਚ ਲਾਇਆ ਸੀ ਤੇ ਸਾਡੀ ਟੀਮ ਨੇ ਟੈਕਨੀਕਲੀ ਔਰ ਹਿਊਮਨ ਇੰਟੈਲ ਸੇ ਕੰਮ ਕਰਦੇ ਹੋਏ ਇਹਦੇ ਚ ਦੋ ਜਿਹੜੇ ਦੋਸ਼ੀ ਐ ਇਹਨਾਂ ਨੂੰ ਨਾਮਜ਼ਦ ਕੀਤਾ ਇੱਕ ਦਾ ਨਾਮ ਹੈ ਜੀ ਪਰਮਿੰਦਰ ਸਿੰਘ ਉਰਫ ਬੋਲੂ ਇਹ ਗਿੱਦੜਵਾਹਾ ਮੁਖਸਰਪੁਰ ਸਾਹਿਬ ਦਾ ਰਹਿਣ ਵਾਲਾ ਹੈ ਔਰ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਮ ਹੈ ਸੁਸ਼ੀਲ ਕੁਮਾਰ ਉਰਫ ਟਿਕੋਲ ਇਹ ਰੈਂਡ ਵਾਲਾ ਹੈਗਾ ਜੀ ਚੋਟਾਲਾ ਜ਼ਿਲ੍ਹਾ ਸਿਰਸਾ ਹਰਿਆਣੇ ਦਾ ਸੋ ਇਹਨਾਂ ਨੂੰ CIA 1 ਦੀ ਟੀਮ ਨੇ 18 ਤਰੀਕ ਨੂੰ ਨਹਿਰ ਪਟੜੀ ਪਿੰਡ ਗੋਬਿੰਦਪੁਰਾ ਨੂੰ ਜਾਂਦੇ ਰਸਤੇ ਤੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ 32 ਬੋਹ ਦੇਸੀ ਅਲੋਂਗ ਵਿਦ 4 ਲਾਈਵ ਰਾਉਂਡਸ ਬਰਾਮਦ ਹੋਈਏ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਅੱਜ ਇਹ ਜਿਹੜੇ ਦੋਨੋਂ ਅਕਿਊਜ਼ਡ ਹੈ ਇਹਨਾਂ ਨੇ ਮੁਦਈ ਦੇ ਘਰ ਦੇ ਗੇਟ ਤੇ ਫਾਇਰਿੰਗ ਕਰਨੀ ਸੀ ਉਹਨੂੰ ਇੰਟੀਮਿਡੇਟ ਕਰਨ ਲਈ ਔਰ ਇਹਨਾਂ ਦੇ ਇਨਸ਼ਾਪ ਤੋਂ ਜਿਹੜੀ ਮੋਬਾਈਲ ਜਿਸ ਤੋਂ ਇਹਨਾਂ ਨੇ WhatsApp ਕਾਲ ਕੀਤੀ ਸੀ ਮਦਈ ਨੂੰ ਉਹ ਵੀ ਰਿਕਵਰ ਹੋ ਗਿਆ ਔਰ ਜਿਹੜਾ ਇਹਨਾਂ ਜੋ ਇੱਕ ਦੋਸ਼ੀ ਹੈ ਜੀ ਪਰਮਿੰਦਰ ਸਿੰਘ ਇਹ ਜਿਹੜਾ ਵਿਕਟਿਮ ਹੈ ਉਹਦੇ ਨਾਲ 2-3 ਸਾਲ ਪਹਿਲਾਂ ਦੋ ਸਾਰੀ 2-3 ਮਹੀਨੇ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ ਸੋ ਇਹਨੂੰ ਪਤਾ ਸੀ ਵੀ ਇਹਨੇ ਕੋਈ ਪ੍ਰਾਪਰਟੀ ਜੋ ਇਹਦੇ ਕੋਲ ਕੈਸ਼ ਹੈ ਜਾਂ ਇਨਕਮ ਕਿੰਮੀ ਹੈ ਇਸ ਕਰਕੇ ਇਹਨੇ ਪਲਾਨ ਕਰਕੇ ਸੁਸ਼ੀਲ ਕੁਮਾਰ ਉਫਟਕੋਲ ਦੇ ਨਾਲ ਇਹ ਸਾਰੀ ਸਾਜਿਸ਼ ਰਚੀ ਔਰ ਇਸ ਤਰ੍ਹਾਂ ਉਨੇ ਐਕਸਟਰਸ਼ਨ ਕਾਲ ਕਰਕੇ ਡਰਾਇਆ। ਔਰ ਇਹਨਾਂ ਦੋਨਾਂ ਹੀ ਅਕਿਊਸ ਤੇ ਜੀ ਕ੍ਰਿਮੀਨਲ ਹਿਸਟਰੀ ਹੈ। ਜਿਹੜਾ ਪਰਮੰਦਰ ਸਿੰਘ ਉਸ ਗੋਲੂ ਹੈ ਇਹਦੇ ਤੇ ਪੁਰਾਣੇ ਦੋ ਪਰਚੇ ਹੈ। ਇੱਕ 307 ਦਾ ਪਰਚਾ ਹੈ ਜਿਹਦੇ ਤੇ ਸਿਰਸਾ ਚ ਹੈਗਾ ਔਰ ਇੱਕ 336 506 140 149 ਅੰਦਰ ਗਿੱਦੜਵਾਹੇ ਦਾ ਹੈਗਾ 2016 ਦਾ ਜਿਸ ਕੇਸ ਜਿਹੜੇ ਏ ਪ੍ਰੋਕਲੇਮਡ ਅਫੈਂਡਰ ਹੈ ਪੀਓ ਹੈ। ਔਰ ਜਿਹੜਾ ਸੁਸ਼ੀਲ ਕੁਮਾਰ ਉਸ ਟਿਕੋਲੇ ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ which includes two arms act cases. ਅ ਦੋ ਸਦਰ ਡੱਬਾ ਵਾਲੀ ਤੇ ਇੱਕ ਥਾਣਾ ਸੰਗਰੀਆ ਤਿੰਨੋਂ ਹਰਿਆਣੇ ਦੇ ਪਰਚ ਇੱਕ ਲੜਾਈ ਝਗੜੇ ਦਾ ਦੋ ਆਮ ਜ਼ਗਦੇ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਕਿਕਸਟਰਸ਼ਨ ਕੇਸ ਟ੍ਰੇਸ ਕੀਤਾ ਜਿਨ੍ਹਾਂ ਨੇ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਕਰ ਸਕਦੇ ਸੀ ਪੈਸਲੈਂਟਲੀ ਆਰਚ ਮੈਮ ਇਹ ਜੇ ਗੱਲ ਕਰੀਏ ਆਈਲ ਬੀ ਔਰ ਇੱਕ ਮੋਟਰਸਾਈਕਲ ਵਿਦਆਊਟ ਨੰਬਰੀ ਇਹ ਰਿਕਵਰੀ ਇਸ ਕੇਸ ਵਿੱਚ ਇਹਨਾਂ ਦੇ ਮੁਕਦਮੇ ਹਰਿਆਣੇ ਦੀ ਨਹੀਂ ਜੀ ਹਰਿਆਣੇ ਚ ਐਕਟਿਵ ਸੀ ਜਾਂ ਪੰਜਾਬ ਚ ਸੀਗੇ ਇਹਨਾਂ ਜਿਹੜਾ ਜੀ ਇੱਕ ਦੋਸ਼ੀ ਹੈ ਹੀ ਹਰਿਆਣੇ ਨੂੰ ਬਿਲੋਂਗ ਕਰਦਾ ਹੈ ਔਰ ਯੈਸ ਜਿਹੜਾ ਪਰਮਿੰਦਰ ਹੈ ਉਹਦੇ ਤੇ ਵੀ ਇੱਕ ਪਰਚਾ ਸਿਰਸੇ ਹੈਗਾ ਬਟ ਇਹ ਤਫਤੀਸ਼ ਤੋਂ ਪਤਾ ਰਿਮਾਂਡ ਲੈ ਕੇ ਪਤਾ ਲੱਗੇਗਾ ਕਿੰਨੇ ਐਕਟਿਵ ਇਸ ਸਾਈਡ ਸੀ ਕਿਉਂਕਿ ਇਹ ਜੁਆਇਨਿੰਗ ਹੈ ਏਰੀਆ ਇਹ ਦਵਿੰਦਰ ਗਰੁੱਪਾਂ ਨਾਲ ਹੈ ਜਾਂ ਉਹਨਾਂ ਦਾ ਨਾਂ ਹੀ ਵਰਤ ਰਹੇ ਸੀ ਜਿਹੜਾ ਜੀ ਇਹ ਸੁਸ਼ੀਲ ਕੁਮਾਰ ਹੈ ਇਹਦਾ ਅਸੀਂ ਦੇਖਾਂਗੇ ਜਿਹੜਾ ਪਰਮਿੰਦਰ ਹੈ ਉਹ ਤਾਂ प्रिलिमिनरी इन्वेस्टिगेशन ਚ ਤਾਂ ਨਹੀਂ ਪਤਾ ਲੱਗਿਆ ਬਟ ਇਹ ਦੂਜੇ ਦੀ ਕ੍ਰਿਮੀਨਲ ਹਿਸਟਰੀ ਜ਼ਿਆਦਾ ਹੈ ਸੋ ਇਹ ਅਸੀਂ ਵੈਰੀਫਾਈ ਕਰਾਂਗੇ ਕਿੰਨਾ ਕਿ ਉਹ ਉਸ ਗਰੁੱਪ ਦੇ ਨਾਲ ਰੋਲ ਹੈ ਮੜਾ ਪਰਮੇਂਦਰ ਜਿਹੜਾ ਪਹਿਲਾ આરોપી ਸੀਗਾ ਪਹਿਲਾ ਜੋ ਪਰਸੇ ਸੀ ਪੀਓ ਸੀਗਾ ਜਦੋਂ ਇਸ ਵਿਅਕਤੀ ਨੇ ਉਹਨੂੰ ਕੰਮ ਤੇ ਰੱਖਿਆ ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਵੀ ਇਹ ਬੰਦਾ ਮੈਂ ਰੱਖ ਰਿਹਾ ਸੁਪਰਵਾਈਜ਼ਰ ਰੱਖ ਰਿਹਾ ਤੁਸੀਂ ਦੱਸ ਲਓ ਕਿ ਤੂੰ ਰਿਚ ਮੈਨਾ ਜਿਹਨੇ ਰੱਖਿਆ ਹੋਇਆ ਐਸੇ ਨੂੰ ਇਹ ਲੱਗਦਾ ਨਹੀਂ ਪਹਿਲਾਂ ਉਹ ਇਹਨੂੰ ਥੋੜੇ ਵੈਰੀਫਿਕੇਸ਼ਨ ਕਰਨੀ ਦੇਨੇ ਵਜੋਂ ਲਾਜਮ ਰੱਖਿਆ ਸੀਗਾ ਪਰ ਉਹਦੇ ਪੀਓ ਵੀ ਹੋਏਗਾ ਇਹ ਤਾਂ ਜੀ ਹੁਣ ਸਾਨੂੰ ਜਦੋਂ ਇਹਨੂੰ ਪੜਿਆ ਇਹਦੀ ਪੁਰਾਣੀ ਕ ਕਿ ਤੀਨ ਨੂੰ ਪਤਾ ਲੱਗਿਆ ਬਟ ਐਸੇ ਸਾਰਿਆਂ ਲਈ ਲਰਨਿੰਗ ਹੈ ਕਿ ਕਈ ਵਾਰੀ ਅਸੀਂ ਕਿਸੇ ਨੂੰ ਰੱਖਦੇ ਆ ਤਾਂ ਉਹਦੀ ਕੀ ਕ੍ਰਿਮੀਨਲ ਹਿਸਟਰੀ ਹੈ ਨਹੀਂ ਪਤਾ ਹੁੰਦੀ ਬਿਜ਼ਨਸ ਕਮਿਊਨਿਟੀ ਆ ਪ੍ਰਾਈਵੇਟ ਸਿਟੀਜ਼ਨਸ ਦਾ ਮੈਂ ਦੋਨੋਂ ਬੰਦ ਜਿਹੜੇ ਜੇਸਟੀ ਵੀ ਰੱਖਿਆ ਸੌਰੀ ਦੋਨੋਂ ਬੰਦ ਨੇ ਜੀਚੇ ਦੇਖੀ ਕਿ ਲਾਸਟ 2011 ਤੋਂ 2014 16 17 ਵਿੱਚ ਐਕਟਿਵ ਸੀਗੇ ਉਸ ਤੋਂ ਅਚਾਨਕ 2024 ਤੋਂ ਹੈ ਤਾਂ ਉਸ ਤੋਂ ਕੋਈ ਗੋਪਨਾ ਮਿਲੇ ਜਿਸ ਤੋਂ ਇਹ ਸਾਰੀ ਚੀਜ਼ਾਂ ਜੀ ਹਰੇ ਬਹੁਤ ਹੀ ਪ੍ਰੀਲੀਮਨਰੀ ਹੈ ਮੇਰੇ ਲਈ ਕਮੈਂਡ ਕਰੰਟਲੀ ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ ਫਿਰ ਇਹ ਕਲੀਅਰ ਕਰਾਂਗੇ ਹਰਵਨ ਕਪਟਿਆਣਾ ਮਾਰਿਆ ਸੀ ਕੋਈ ਬੰਦੇ ਹੋਰ ਵੀ ਨਵਾਂ ਅਫਸਰ ਇਹ ਪਹਿਲਾ ਫੜਿਆ ਕੋਈ ਇਹ ਤਾਂ ਜੀ ਮੈਂ ਹਲੇ ਨਹੀਂ ਦੱਸ ਸਕਦੀ ਬਿਕੋਜ਼ ਇਟ ਇਜ਼ ਅ ਨਿਊ ਨਿਊ ਕੇਸ ਬਟ ਜਿਹੜਾ ਮੁਦਈਲ ਉਹਨਾਂ ਨੇ ਫੋਨ ਤੇ ਦੱਸਿਆ ਮੈਂ ਤਾਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ ਹੀ ਗੇਵ ਰੈਫਰੈਂਸ ਟੂ 댓 ਕੇਸ ਵੀ ਜੇ ਤੂੰ ਸਾਨੂੰ ਨਹੀਂ ਪੈਸੇ ਦਿੱਤੇ ਤਾਂ ਤੇਰਾ ਉਹੀ ਹਾਲ ਕਰਾਂਗੇ ਮੈਮ ਫਰauti ਕਿੰਨੇ ਦੀ ਮੰਗੀ ਗਈ ਸੀ ਸਰੋਤੀ ਜੀ ਆਈ ਡੋਨਟ ਵਾਂਟ ਟੂ ਰੀਵੀਲ ਬਟ ਕਿਉਂਕਿ ਓਨ ਦਾ ਰਿਕਵੈਸਟ ਆਫ ਦ ਰਿਕਟਨ ਕਿੰਨੇ ਕਮੇ ਕਾਲ ਤੋਂ ਹਟਾਇਆ ਕਿ ਅਸੀਂ ਸੁਪਰਵੀਜ਼ਨ ਤੋਂ ਹੋ ਸਕਦਾ ਉਸ ਦਾ ਬਦਲਾ ਲੈਣ ਦੀ ਇਸ ਤਰ੍ਹਾਂ ਕਰੇ ਜਾਏ ਹਲੇ ਕੰਮ ਕਰ ਰਿਹਾ ਤੁਸੀਂ ਦੇ ਕੋਈ ਜੋਸਾਨ ਨੂੰ ਮੈਂ ਇਹਨੇ ਦੱਸਿਆ ਹੈ ਕੋਈ ਲੜਾਈ ਝਗੜੇ ਦੇ ਨੋਟ ਤੇ ਨਹੀਂ ਹਟਾਇਆ ਗਿਆ ਸੀ ਬਟ ਲੋਕੀ ਰੰਜਿਸ਼ ਰੱਖਦੇ ਉਹਨੂੰ ਪਤਾ ਸੀ ਵੀ ਉਹ ਕਿੰਨਾ ਕਿੰਨਾ ਉਹਦੇ ਕੋਲ ਪੈਸਾ ਹੈ ਐਸੈਟ ਸੋ ਇਹ ਸਾਨੂੰ ਹੁਣ ਤੱਕ ਪਤਾ ਲੱਗਾ ਤੁਸੀਂ ਕੰਪਨੀ ਦਾ ਜ਼ਿਕਰ ਕਰ ਰਹੇ ਹੋ ਜੀ ਕੀ ਜਿਹੜਾ ਹੈਗਾ ਕਿਉਂਕਿ ਜਸਟਿਸ ਦਾ ਕ੍ਰਿਮੀਨਲ ਰਿਕਾਰਡ ਹੈ ਇਹ ਜਿਹੇ ਬੰਦੇ ਨੂੰ ਦਾ ਰਿਕਵਰੀ ਵਾਸਤੇ ਰੱਖਿਆ ਕਿ ਫਾਈਨਾਂਸ ਦਾ ਕੰਮ ਸੀ ਇਹਨਾਂ ਦਾ ਕਿ ਮੈਡਮ ਵੀ ਨਹੀਂ ਕਰ ਸਕਦੇ ਸੀ ਡੈਫੀਨਿਟਲੀ ਇਜ਼ ਅ ਬਿਜ਼ਨਸਮੈਨ ਬਟ ਪਾਰਟਿਕੂਲਰਲੀ ਅਸੀਂ ਸੈਕਿਉਰਿਟੀ ਰੀਜ਼ਨਸ ਕਰਤੇ ਮੈਡਮ ਰਾਇੰਗ ਕਰਨੇ ਜਾ ਰਹੇ ਸੀ ਕਿ ਉਹਦੀ ਜਿਹੜੀ ਡੀਲਿੰਗ ਦਾ ਹੈ ਕਾਲ ਕੀਤੀ ਉਹਦੋਂ ਤੇ ਕਿੰਨਾ ਕੁ ਟਾਈਮ ਦਾ ਫਰਕ ਹੈ ਕਾਲ ਲੈਣਾਂ ਨੇ ਕੀਤੀ ਹੈ ਜੀ 16 ਤਰੀਕ ਨੂੰ ਔਰ ਅੱਜ 19 ਹੋ ਗਈ ਤੇ ਅੱਜ ਦੋ ਦਿਨਾਂ ਦਾ ਫਰਕ ਹੈ ਮੈਮ ਜਿਹੜੇ ਮੌਕੇ پڑے ਐ ਤੋਂ ਵੀ ਤਾਂ ਮੁੱਢਾ ਕੰਮ ਪਾਸ ਹੁੰਦਾ ਉਹਨਾਂ ਨਾਲ ਇਹਨਾਂ ਦਾ ਫਰਕ ਆਇਆ ਸਾਨੂੰ ਤੋ ਉਹ ਵੀ ਬੱਡੇ ਹੀ ਰਹੇ। ਖੁਦਾ ਦਾ ਇੱਕ ਜੋ ਮੈਨੂੰ ਪਤਾ ਲੱਗਿਆ ਬਟਿੰਡਾ ਨੂੰ ਬਿਲੋਂਗ ਕਰਦਾ ਸੀ ਜਿਹੜਾ ਫਰੀਦਕੋਟ ਜੇਲ੍ਹ ਚ ਹੈਗਾ ਬਟ ਹਲੇ ਮੈਂ ਇਹ ਤੋਂ ਲਿੰਕ ਕਰਨ ਲਈ ਮੇਰੇ ਕੋਲ ਕੋਈ ਪੁਕਤਾ ਸਬੂਤ ਨਹੀਂ।